ਇੰਟਰਵਿਊ ਸਟਾਰਟ ਕਰ ਦਿੰਦਾ ਭਾਜੀ, ਪਹਿਲੇ ਇੱਕ ਗੱਲ ਕਲੀਅਰ ਕਰ ਦੇਵਾਂ ਕਿ ਜਦੋਂ ਗੱਲਬਾਤ ਸ਼ੁਰੂ ਹੋਊਗੀ, ਉਹਦੇ ਵਿੱਚ ਆਤੰਕਵਾਦੀ ਜਾਂ ਇਦਾਂ ਦੇ ਸ਼ਬਦ ਨਹੀਂ ਇਸਤੇਮਾਲ ਕਰਨੇ ਤੁਸੀਂ, ਕਿਉਂਕਿ ਤੁਹਾਡੇ ਵੱਲੋਂ ਜ਼ਿਆਦਾਤਰ ਇਹੀ ਚੀਜ਼ਾਂ ਹੁੰਦੀਆਂ।
ਇੱਕ ਮਿੰਟ।
ਸੋ ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਇਸ ਟਾਈਮ ਸਾਡੇ ਨਾਲ ਨੇਤਾ ਮੌਜੂਦ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਅੱਜ ਲੁਧਿਆਣੇ ਦੇ ਵਿੱਚ ਇੱਕ ਸ਼ਿਵ ਸੈਨਾ ਦੇ ਮੈਂਬਰ ਨੂੰ ਜਿਹੜੀਆਂ ਕਿਰਪਾਨਾਂ ਮਾਰੀਆਂ ਗਈਆਂ। ਸੋ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਤੁਹਾਡਾ ਇਸ ਬਾਰੇ?
मैं हनी बहादुर, राष्ट्रीय चेयरमैन, शिवसेना समाजवादी। आज जो सुबह अज्ञात व्यक्तियों द्वारा हमारे गोरा थापर जी, जो हिंदू लीडर हैं, जो हमेशा ही अलगाववादियों को हमेशा चैलेंज करते आए हैं, उनके ऊपर जो जानलेवा हमला किया गया, उसकी घोर शब्दों में शिवसेना समाजवादी निंदा करती है और उनके परिवार के साथ इस दुख की घड़ी में हर वक्त खड़ी है।
ਸਰ, ਜੋ ਚੀਜ਼ ਹੋਈ ਹੈ, ਮੰਨਦੇ ਆ ਗਲਤ ਹੋਈ ਹੈ, ਪਰ ਤੁਹਾਡੇ ਵੱਲੋਂ ਬਾਰ-ਬਾਰ ਜਿਹੜੇ ਵਿਵਾਦਿਤ ਬਿਆਨ ਦਿੱਤੇ ਜਾਂਦੇ, ਕੀ ਉਹ ਸਹੀ ਹੈ?
देखो, बात वही है, आपकी निगाह में वो विवादित है, हमारी निगाह में वो बात बताने वाली है लोगों में। अगर हम लोग लोगों में ये बात बताएंगे नहीं कि ये गलत हो रहा है, तो उसको गलत कैसे माना जाएगा?
ਤੁਹਾਡੇ ਘਰ ਦੇ ਵਿੱਚ ਜਦੋਂ ਲੜਾਈ ਹੁੰਦੀ, ਉਹ ਵੀ ਬਾਹਰ ਜਾ ਕੇ ਦੱਸਦੇ ਹੋ?
ਨਹੀਂ, ਉਹ ਪਰਿਵਾਰਿਕ ਲੜਾਈ ਪਰਿਵਾਰਿਕ ਹੁੰਦੀ ਹੈ। ਜੋ ਸਮਾਜਿਕ ਗੱਲ ਕੋਈ ਸਮਾਜਿਕ ਤੌਰ ਤੇ ਕਰਨੀ ਹੈ, ਉਹ ਰੱਖਣੀ ਪੈਂਦੀ ਹੈ।
ਪਰ ਕਈ ਇਦਾਂ ਨਾ, ਤੁਸੀਂ ਕਈਆਂ ਨੂੰ ਗਲਤ ਕਹਿੰਦੇ ਹੋ, ਕਈਆਂ ਨੂੰ ਸਹੀ ਕਹਿੰਦੇ। ਇਦਾਂ ਹੀ ਕਿਸੇ ਦੀ ਕਿਸੇ ਨਾਲ ਬਣਦੀ ਹੈ, ਕਿਸੇ ਨਾਲ ਪਿਆਰ ਹੁੰਦਾ, ਕੋਈ ਕਿਸੇ ਨੂੰ ਮੰਨਦਾ, ਕੋਈ ਕਿਸੇ ਨੂੰ ਨਹੀਂ ਮੰਨਦਾ। ਜ਼ਰੂਰੀ ਤਾਂ ਨਹੀਂ ਹੈ ਕਿ ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ, ਸਾਰੇ ਉਹਨਾਂ ਨੂੰ ਹੀ ਮੰਨਣ।
ਨਹੀਂ, ਨਹੀਂ, ਮੈਂ ਦੇਸ਼ ਪ੍ਰੇਮੀਆਂ ਦੀ ਗੱਲ ਕਰਦਾ ਜੀ। ਮੈਂ ਹਿੰਦੁਸਤਾਨ 'ਚ ਰਹਿੰਦਾ, ਹਿੰਦੁਸਤਾਨ ਦਾ ਨਾਗਰਿਕ ਹਾਂ, ਕਨਸਟੀਟਿਊਸ਼ਨਲ ਮੇਰਾ ਰਾਈਟ ਹੈ ਬੋਲਣ ਦਾ, ਮੈਂ ਬੋਲ ਸਕਦਾ। ਉਹਨਾਂ ਨੂੰ ਰਾਈਟ ਆਪਣੀ ਗੱਲ ਰੱਖਣ ਦਾ। ਜੇ ਮੈਨੂੰ ਉਹਨਾਂ ਦੀ ਗੱਲ ਬੁਰੀ ਲੱਗ ਰਹੀ ਹੈ, ਮੈਂ ਸਰੇਆਮ ਮੀਡੀਆ ਜਾ ਕੇ ਬੋਲਦਾ ਤੇ ਉਹ ਵੀ ਸਾਡੀ ਗੱਲ ਦਾ ਜਵਾਬ ਦਿੰਦੇ।
ਪਰ ਜਦੋਂ ਤੁਹਾਡੀ ਪਾਰਟੀ ਦੇ ਕੁਝ ਬੰਦੇ ਜਦੋਂ ਇਸ ਤਰ੍ਹਾਂ ਦੇ ਬਿਆਨ ਦਿੰਦੇ ਆ, ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਫਿਰ ਸਾਰੇ ਪੱਤਰਕਾਰ ਹੀ ਮਾੜੇ ਆ ਜਿਹੜੇ ਆਏ ਕਹਿੰਦੇ ਆ ਕੋਈ ਕੁੱਤੇ ਦਾ ਮਾਸਕ ਲਿਆ ਕੇ ਫੜਾਉਂਦਾ, ਇਹਨੂੰ ਮੂੰਹ 'ਚ ਲਾ ਲਓ ਜੀ, ਤੁਸੀਂ ਜ਼ਿਆਦਾ ਬੋਲਦੇ ਹੋ ਤਾਂ ਕਰਕੇ। ਜਿਸ ਨਾਲ ਉਹ ਵੀ ਤੁਸੀਂ ਵੀਡੀਓਜ਼ ਦੇਖੀ ਹੋਣੀ ਆ।
ਨਹੀਂ, ਹੁਣ ਤੁਸੀਂ ਦੇਖੋ, ਇਹ ਪਰਸਨਲ ਅਟੈਕ ਤੇ ਆ ਗਏ ਜੇ। ਮੀਡੀਆ ਇੱਕ ਐਸੀ ਚੀਜ਼ ਹੈ ਜਿਸ ਦੇ ਨਾਲ ਅਸੀਂ ਬੜੀ ਤੋਂ ਬੜੀ ਜੰਗ ਜਿੱਤ ਸਕਦੇ ਹਾਂ। ਮੀਡੀਆ ਹੀ ਸਾਨੂੰ ਘਰ ਘਰ ਪਹੁੰਚਾਉਂਦੀ ਹੈ, ਇਸ ਲਈ ਮੀਡੀਆ ਦਾ ਬੜਾ ਵੱਡਾ ਰੋਲ ਹੈ ਸਾਡੀ ਜ਼ਿੰਦਗੀ 'ਚ। ਪਰ ਕੁਝ ਮੀਡੀਆ ਜਿਹੜੇ ਲੋਕ ਨੇ, ਉਹ ਇਹੋ ਜਿਹੀ ਜਿਹੜੀ ਹਰਕਤਾਂ ਕਰਦੇ ਨੇ, ਮਾਸ ਦਾ ਉਹ ਲਿਆਇਆ, ਪਟਾ ਲਿਆਇਆ ਜੀ, that doesn't look good, ਹੈ ਨਾ? ਆਫਟਰ ਆਲ ਅਸੀਂ ਵੀ ਲੋਕਾਂ ਦੇ ਸਮਾਜਿਕ ਤੌਰ ਤੇ ਵਿਚਰਦੇ ਹਾਂ, ਸਮਾਜਿਕ ਲੋਕਾਂ ਦੀ ਗੱਲਾਂ ਕਰਦੇ ਹਾਂ, ਕੋਈ ਚੰਗਾਈ ਬੁਰਾਈ ਸਭ ਦੀ ਗੱਲ ਕਰਦੇ ਹਾਂ। ਇਹਦਾ ਮਤਲਬ ਇਹ ਨਹੀਂ ਕਿ ਉਹਦੇ ਨਿਰਾਦਰ ਕੀਤਾ ਜਾਵੇ, ਹੈ ਨਾ? ਉਹ ਗਲਤ ਹੈ।
ਪਰ ਇਹ ਵੀ ਚੀਜ਼ ਤਾਂ ਗਲਤ ਆ ਨਾ ਕਿ ਬਾਰ-ਬਾਰ ਵਿਵਾਦਿਤ ਬਿਆਨ ਦੇਣੇ, ਕਿਸੇ ਨੂੰ ਭੜਕਾਊ ਬਿਆਨ ਦੇਣੇ, ਉਹ ਚੀਜ਼ ਕਿੰਨੀ ਕੁ ਜਾਇਜ਼ ਹੈ?
ਜਿਸ ਤਰ੍ਹਾਂ ਵਿਵਾਦਿਤ ਬਿਆਨ, ਕਿਸ ਤਰ੍ਹਾਂ ਦੇ ਵਿਵਾਦਿਤ ਬਿਆਨ?
ਤੁਹਾਨੂੰ ਪਤਾ ਹੋਵੇ, ਤੁਹਾਡੇ ਨੇਤਾ ਦੀ ਇੰਨੀਆਂ ਵੀਡੀਓਜ਼ ਵਾਇਰਲ ਹੁੰਦੀਆਂ, ਅਮਿਤ ਅਰੋੜੇ ਦੀ ਵੀ ਹੁੰਦੀਆਂ, ਹੁਣ ਜਿੰਨਾਂ ਤਲਵਾਰਾਂ ਵੱਜੀਆਂ ਉਹ ਵੀ ਉਹਦੇ ਨਾਲ ਹੀ ਹੁੰਦੇ ਸੀਗੇ।
ਨਹੀਂ, ਮੈਂ ਤਾਂ ਉਹਨਾਂ ਨੂੰ ਵਿਵਾਦਿਤ ਬਿਆਨ ਨਹੀਂ ਕਹੂੰਗਾ ਜੀ। ਉਹ ਆਪਣੀ ਦੇਸ਼ ਪ੍ਰੇਮੀ ਗੱਲ ਕਰਦੇ ਨੇ, ਦੇਸ਼ ਦੀ ਰੱਖਿਆ ਲਈ ਜੋ ਗੱਲ ਕਰਦੇ ਨੇ ਉਹ ਸਾਹਮਣੇ ਆਉਂਦੀ ਹੈ। ਜੇ ਵਿਵਾਦਿਤ ਬਿਆਨ ਹੁੰਦੇ ਤਾਂ ਉਹਨਾਂ ਦੇ FIR ਦਰਜ ਹੁੰਦੀ। ਪ੍ਰਸ਼ਾਸਨ ਨੇ ਉਹਨਾਂ ਦੇ FIR ਦਰਜ ਨਹੀਂ ਕੀਤੇ, ਉਹਨਾਂ ਦਾ ਬਿਆਨ ਠੀਕ ਨੇ।
ਸ਼ਾਇਦ ਤੁਹਾਨੂੰ ਪਤਾ ਨਹੀਂ ਹੋਣਾ, ਅੱਜ ਕੱਲ੍ਹ ਸਾਰੇ ਪ੍ਰਸ਼ਾਸਨ ਦੇ ਨਾਲ ਹੀ ਤੁਰਦੇ ਆ।
ਨਹੀਂ, ਐਸਾ ਨਹੀਂ। ਪ੍ਰਸ਼ਾਸਨ, ਹਿੰਦੁਸਤਾਨ ਦਾ ਪ੍ਰਸ਼ਾਸਨ ਤੇ ਔਰ ਮੈਨੂੰ ਬਹੁਤ ਜ਼ਿਆਦਾ ਯਕੀਨ ਹੈ, ਤਾਂਹੀਓ ਮੈਂ ਅੱਜ ਇੱਥੇ ਆਇਆ ਭਾਈਚਾਰੇ ਨੂੰ ਬਣਾ ਕੇ ਰੱਖਣ ਲਈ, ਕਿਉਂਕਿ ਮੈਨੂੰ ਪੰਜਾਬ ਪੁਲਿਸ ਤੇ ਮਾਨਯੋਗ CP Ludhiana, ਮਾਨਯੋਗ DGP Punjab, ਮਾਨਯੋਗ
ਗੱਲ ਕੱਟ ਰਿਹਾ, ਤੁਸੀਂ ਕਹਿ ਰਹੇ ਹੋ ਕਿ ਮੈਨੂੰ ਲੁਧਿਆਣੇ ਦੇ ਜਿਹੜੇ CP ਆ ਉਹਨਾਂ ਤੇ ਬੜਾ ਮਾਣ ਹੈ, ਪਰ ਤੁਹਾਡੀ ਪਾਰਟੀ ਦੀ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਜਿਸ 'ਚ ਉਹ ਕਹਿ ਰਹੇ ਆ ਕਿ ਮੁਰਦਾਬਾਦ ਤੇ CP, CP ਨੇ ਕਰਵਾਇਆ ਜੋ ਵੀ ਕਰਵਾਇਆ।
ਨਹੀਂ, ਮੇਰੀ ਪਾਰਟੀ ਤੋਂ ਨਹੀਂ ਜੀ, ਮੈਂ ਸ਼ਿਵ ਸੈਨਾ ਸਮਾਜਵਾਦੀ ਤੋਂ ਹਾਂ। ਕੁਝ ਪਾਰਟੀ ਦੇ ਲੋਕਾਂ 'ਚ ਰੋਸ਼ ਹੈ, ਉਹ ਰੋਸ਼ ਲੋਕਾਂ ਨੇ ਆਪਣਾ ਜ਼ਾਹਿਰ ਕੀਤਾ। ਮੈਂ ਫਿਰ ਵੀ ਇਹ ਦੱਸਣਾ ਚਾਹਾਂਗਾ ਕਿ ਹਰ ਇੱਕ ਕੋਈ ਵੀ ਕਮਿਊਨਿਟੀ ਲੈ ਲਈਏ, ਚਾਹੇ ਉਹ ਧਾਰਮਿਕ ਸੰਸਥਾ, ਚਾਹੇ ਸਮਾਜਿਕ ਸੰਸਥਾ ਹੈ, ਚਾਹੇ ਪੋਲੀਟੀਕਲ ਸੰਸਥਾ ਹੈ ਜਾਂ ਕੋਈ ਪੁਲਿਸ ਡਿਪਾਰਟਮੈਂਟ ਹੈ, 1% ਆਦਮੀ ਕੋਈ ਵੀ ਰੋਂਗ ਨਿਕਲਿਆ ਨਾ, ਇਹਦਾ ਮਤਲਬ ਇਹ ਨਹੀਂ ਕਿ ਪੂਰਾ ਪੂਰਾ ਪੁਲਿਸ ਡਿਪਾਰਟਮੈਂਟ ਗਲਤ ਹੈ।
ਚਲੋ, 1% ਅਸੀਂ ਮੰਨ ਗਏ। ਲੁਧਿਆਣੇ ਦੇ ਵਿੱਚ ਵੀ ਇੱਕ ਤੁਹਾਨੂੰ ਪਤਾ ਹੈ ਕਿ ਸ਼ਿਵ ਸੈਨਾ ਸਮਾਜ ਜਿਹੜੇ ਪਾਰਟੀ ਦੇ ਮੈਂਬਰ ਸੀਗੇ, ਜਿਨ੍ਹਾਂ ਨੂੰ ਗੋਲੀ ਵੱਜੀ ਸੀਗੀ, ਉਸ ਤੋਂ ਬਾਅਦ ਇੱਕ ਵਿਅਕਤੀ ਨੇ ਬਿਆਨ ਦਿੱਤਾ ਸੀਗਾ ਕਿ ਸਾਰੇ ਸਰਦਾਰ ਘਰ ਚੋਂ ਕੱਢ ਕੱਢ ਕੇ ਮਾਰਾਂਗੇ। ਉਹ ਵੀ ਗਲਤੀ ਨਾਲ ਹੋ ਗਿਆ ਸੀਗਾ?
ਨਹੀਂ, ਦੇਖੋ, ਜੋ
ਤੇ ਜੇ ਗਲਤੀ ਨਾ ਹੋਈ, ਸਾਰੀ ਗਲਤੀ ਤੁਹਾਡੇ ਵੱਲੋਂ ਕਿਉਂ?
ਮੈਂ ਬਾਰ-ਬਾਰ ਇਸ ਚੀਜ਼ ਦੀ ਗੱਲ ਕਰਨਾ, 1% ਆਦਮੀ ਕੋਈ ਵੀ ਰੋਂਗ ਹੋ ਸਕਦਾ ਹੈ। ਜਿਸ ਟਾਈਮ ਸੂਰੀ ਸਾਹਿਬ ਨੂੰ ਗੋਲੀ ਵੱਜੀ, ਉਸ ਟਾਈਮ ਲੋਕਾਂ 'ਚ ਐਗਰੈਸ਼ਨ ਇੰਨਾ ਆ ਗਿਆ, ਕਿਉਂਕਿ ਜਦੋਂ ਕੋਈ ਨੇਤਾ ਮਰਦਾ ਨਾ, ਇਨਸਾਨ ਦੇ ਨਾ ਚਾਹੁੰਦੇ ਮੂੰਹ 'ਚੋਂ ਕੋਈ ਗਲਤ ਲਫ਼ਜ਼ ਨਿਕਲ ਜਾਂਦੇ ਨੇ, ਜਿਸ ਦੀ ਸ਼ਮਾ ਪ੍ਰਾਪਤੀ ਹੋਣੀ ਚਾਹੀਦੀ ਹੈ। ਜੋ ਉਹਨਾਂ ਨੇ ਕਿਹਾ ਉਹ ਵੀ ਗਲਤ ਹੈ। ਜੋ ਕੁਝ ਲੋਕ ਗਲਤ ਹੋਣ ਦੇ ਨਾਲ ਸਾਰੀ ਕਮਿਊਨਿਟੀ ਮਾੜੀ ਨਹੀਂ ਹੁੰਦੀ। ਹਿੰਦੂ
ਮੇਰਾ ਤੇ ਇਹ ਮੰਨਣਾ ਹੈ ਕਿ ਜਿਹੜਾ ਨੇਤਾ ਗਲਤ ਬੋਲਦਾ, ਅਸਲ ਦੇ ਵਿੱਚ ਉਹ ਨੇਤਾ ਕਹਾਣ ਦੇ ਲਾਇਕ ਹੀ ਹੈ ਨਹੀਂ।
ਪਹਿਲੀ ਗੱਲ ਤਾਂ ਇਹ, ਨੇਤਾ ਗਲਤ ਬੋਲਦਾ ਹੈ ਕਿ ਨਹੀਂ ਬੋਲਦਾ, ਉਹ ਰਾਈਟ ਮੇਰੇ ਕੋਲ ਵੀ ਨਹੀਂ ਹੈ, ਨਾ ਤੁਹਾਡੇ ਕੋਲ ਹੈ। ਉਹ ਰਾਈਟ ਹੈ ਪ੍ਰਸ਼ਾਸਨ ਕੋਲ, ਕਨਸਟੀਟਿਊਸ਼ਨ ਵਿੱਚ ਲਿਖਿਆ ਹੈ, ਜੇ ਉਹ ਗਲਤ ਬੋਲਦਾ ਉਹਦਾ ਸਜ਼ਾ ਦਾ ਬਦਲਾ ਹੋਏਗਾ।
ਸੋ ਕੈਮਰਾ ਕਹੂੰਗਾ, ਨਾਲ ਇੱਕ ਹੋਰ ਵਿਅਕਤੀ ਬੈਠੇ ਨੇ ਨਰਿੰਦਰ ਥਾਪੜ ਜੀ, ਉਹਨਾਂ ਵੱਲ ਵੀ ਜਰਾ ਕੈਮਰਾ ਘੁਮਾਇਆ ਜਾਵੇ। ਇਹ ਤੁਹਾਡੇ ਨਾਲ ਬੈਠੇ ਆ, ਤੁਹਾਡੇ ਨਾਲ ਹੀ ਪਹਿਲੇ ਗੱਲਬਾਤ ਕਰਦੇ, ਬਾਅਦ ਚ ਉਹਨਾਂ ਨਾਲ ਕਰਦੇ ਆ। ਗੋਲੀ ਜਦੋਂ ਵੱਜੀ ਸੀਗੀ ਅੰਮ੍ਰਿਤਸਰ ਦੇ ਵਿੱਚ, ਉਦੋਂ ਇਹਨਾਂ ਦਾ ਵਿਵਾਦਿਤ ਕੋਈ ਬਿਆਨ ਨਹੀਂ ਆਇਆ। ਉਸ ਤੋਂ ਬਾਅਦ ਵੀ ਇਹਨਾਂ ਦਾ ਵਿਵਾਦਿਤ ਬਿਆਨ ਨਹੀਂ ਆਇਆ। ਕਦੀ ਇਹਨਾਂ ਨੇ ਆਤੰਕਵਾਦੀ ਜਾਂ ਇਸ ਤਰ੍ਹਾਂ ਦੇ ਕਦੀ ਸ਼ਬਦ ਯੂਜ਼ ਨਹੀਂ ਕੀਤੇ। ਤੁਹਾਡੇ ਵੱਲੋਂ ਕਰ ਹੁੰਦੇ, ਇਹਨਾਂ ਉੱਤੇ ਕਿਉਂ ਨਹੀਂ ਹਮਲਾ ਹੁੰਦਾ? ਇਹਨਾਂ ਤੇ ਵੀ ਹੋ ਹੀ ਸਕਦੇ ਆ।
ਨਹੀਂ, ਮੈਂ ਉਹੀ ਤੁਹਾਨੂੰ ਗੱਲ ਕਹਿ ਰਿਹਾ ਜੀ। ਹੁਣ ਰਾਜੀਵ
ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਕਿ ਸਾਡੀ ਸ਼ਾਇਦ ਬੋਲਬਾਣੀ ਕੁਛ ਨਾ ਕੁਛ ਇਸ ਤਰ੍ਹਾਂ ਦੀ, ਇਸ ਕਰਕੇ ਆ ਚੀਜ਼ਾਂ ਹੁੰਦੀਆਂ।
ਨਹੀਂ ਨਹੀਂ, ਮੈਂ ਫਿਰ ਤੁਹਾਨੂੰ ਦੱਸਣਾ ਚਾਹਾਂਗਾ ਜੀ, ਰਾਜੀਵ ਮਹਾਜਨ ਬਟਾਲੇ ਤੋਂ ਸਾਡੇ ਪੰਜਾਬ ਪ੍ਰਧਾਨ ਨੇ, ਜਦ ਉਹਨਾਂ ਤੇ ਉਹਨਾਂ ਦੋ ਸਾਥੀਆਂ ਦੇ ਉੱਤੇ ਤਾਬੜਤੋੜ ਗੋਲੀਆਂ ਚੱਲੀਆਂ, ਕਿਆ ਉਹਨਾਂ ਦੇ ਕੋਈ ਵਿਵਾਦਿਤ ਬਿਆਨ ਆਏ ਸੀ? ਕਦੀ ਵੀ ਉਹਨਾਂ ਨੇ ਵਿਵਾਦਿਤ ਬਿਆਨ ਨਹੀਂ ਦਿੱਤੇ। ਹਮੇਸ਼ਾ ਜਦ ਵੀ ਅਸੀਂ ਖਾਲਿਸਤਾਨ ਦੇ ਵਿਰੁੱਧ ਕੋਈ ਵੀ ਆਵਾਜ਼ ਉਠਾਉਂਦੇ ਹਾਂ, ਚਾਹੇ ਉਹ ਸਾਡੀ ਪਾਰਟੀ ਦਾ ਕੋਈ ਬਲਾਕ ਪ੍ਰਧਾਨ ਕਿਉਂ ਨਾ, ਉਹ ਵੀ ਟਾਰਗੇਟ ਹੈ। ਸੌਫਟ ਟਾਰਗੇਟ ਤਾਂ ਉਹ ਸੌਫਟ ਟਾਰਗੇਟ ਲੱਭਦੇ ਆ ਜੀ, ਜਿਹੜਾ ਟਾਰਗੇਟ ਮਿਲਦਾ ਉਹਨੂੰ ਅਚੀਵ ਕਰ ਲੈਂਦੇ ਆ। ਅੱਜ ਤੁਹਾਡੇ ਸਾਹਮਣੇ ਆ, ਰਾਜੀਵ ਮਹਾਜਨ ਦੇ ਦੋਨੋਂ ਸਾਥੀ ਬਚ ਗਏ, ਪਰਮਾਤਮਾ ਨੇ ਉਹਨਾਂ ਨੂੰ ਬਚਾਇਆ, ਨਹੀਂ ਤਾਂ ਅੱਜ ਉਹ ਵੀ ਸ਼ਹੀਦ ਹੋਏ ਹੁੰਦੇ।
ਸਕੂਟਰ ਦੇ ਉੱਤੇ ਗਨਮੈਨ ਲੈ ਕੇ ਜਾਣਾ, ਐਕਟਿਵਾ ਦੇ ਉੱਤੇ ਗਨਮੈਨ ਲੈ ਕੇ ਜਾਣਾ ਕਿੰਨਾ ਕੁ ਜਾਇਜ਼ ਹੈ?
ਨਹੀਂ, ਮੈਂ ਦੇਖੋ ਫਿਰ ਉਹੀ ਗੱਲ ਤੇ ਆਨਾ, ਜ਼ਰੂਰੀ ਨਹੀਂ ਕਿ ਮੇਰੀ ਜੇਬ ਅਲਾਉ ਕਰਦੀ ਸੀ ਸਕੂਟਰ ਦੀ, ਮੇਰੀ ਜੇਬ ਅਲਾਉ ਕਰਦੀ, ਮੈਂ ਪੈਦਲ ਵੀ ਜਾ ਸਕਦਾ ਜੀ। ਪਰਮਾਤਮਾ ਮੈਨੂੰ ਪੈਸੇ ਦੇਵੇ, ਮੈਂ ਗੱਡੀ ਵੀ ਲੈ ਕੇ ਜਾ ਸਕਦਾ। ਨਾਲੇ ਵੈਸੇ ਗੋਰਾ ਥਾਪੜ ਜਿਹਦੀ ਮੈਂ ਗੱਲ ਕਰਦਾ, ਉਹ ਨਾ ਸ਼ਹਿਰ 'ਚ ਰਹਿੰਦੇ ਨੇ, ਨੌ ਘਰਾਂ 'ਚ, ਉੱਥੇ ਗੱਡੀਆਂ ਨਹੀਂ ਜਾਂਦੀਆਂ, ਉੱਥੇ ਸਕੂਟਰ ਦੀ ਫੈਸਿਲਿਟੀ ਹੈ। ਤੁਸੀਂ ਸ਼ਾਇਦ ਲੁਧਿਆਣੇ ਗਏ ਹੋਵੋਗੇ, ਚੌੜਾ ਬਾਜ਼ਾਰ ਦੇ ਅੰਦਰ ਗੱਡੀਆਂ ਨਹੀਂ ਅਲਾਉਡ, ਤੇ ਉਹ ਐਕਟਿਵਾ ਲੈ ਕੇ ਹੀ ਘੁੰਮਦੇ ਸਭ ਪਾਸੇ। ਉਹ ਉਹਨਾਂ ਦੀ ਮਜਬੂਰੀ ਹੈ, ਪੈਸੇ ਵਿੱਚ ਫਾਈਨੈਂਸ਼ੀਅਲੀ ਹੀ ਸਟਰੋਂਗ, ਪੈਸੇ ਪਿੱਛੇ ਦੀ ਗੱਲ ਨਹੀਂ। ਮੈਂ ਕਹਿ ਰਿਹਾ ਕਿ ਉਹ ਐਕਟਿਵਾ ਲੈ ਕੇ ਜਾਣ ਦਾ ਇੱਕ ਕਾਰਨ ਹੈ। ਉਹ ਕਾਰਨ ਇਹ ਹੈ ਕਿ ਉਹਨਾਂ ਕੋਲ ਉਹ ਫੈਸਿਲਿਟੀ, ਉੱਥੇ ਕਾਰ ਵਗੈਰਾ ਜਾ ਨਹੀਂ ਸਕਦੀ ਜਿੱਥੇ ਉਹ ਰਹਿੰਦੇ ਆ।
ਜਦ ਸਾਨੂੰ ਪਤਾ ਅਸੀਂ ਹਰ ਕਿਸੇ ਦੇ ਖਿਲਾਫ ਹੀ ਬੋਲਣਾ ਹੈ, ਹੱਕ ਦੇ ਵਿੱਚ ਵੀ ਬੋਲਣਾ ਹੈ, ਸਾਡੇ 100 ਦੁਸ਼ਮਣ ਵੀ ਹੈ ਤੇ 10 ਸਾਡੇ ਯਾਰ ਦੋਸਤ ਵੀ ਹੈ, ਫਿਰ ਕਿਤੇ ਨਾ ਕਿਤੇ ਸਾਨੂੰ ਵੀ ਉਸ ਤਰੀਕੇ ਨਾਲ ਤੁਰਨਾ ਚਾਹੀਦਾ ਨਾ। ਹੁਣ ਦੇਖੋ, ਸਕੂਟਰੀ ਦੇ ਉੱਤੇ ਜਾ ਰਹੇ ਆ, ਰੱਬ ਨਾ ਕਰੇ ਪਿੱਛੋਂ ਕੋਈ ਕਾਰ ਹਿੱਟ ਕਰਦੀ ਹੈ, ਦੁਸ਼ਮਣੀ ਤਾਂ ਉਹਨਾਂ ਦੇ ਨਾਲ ਹੈ, ਪਿੱਛੇ ਮੁਲਾਜ਼ਮ ਦਾ ਹੀ ਕਸੂਰ ਸੀ, ਵਿਚਾਰਾ ਮੁਲਾਜ਼ਮ ਵੀ ਨਾ ਰਗੜਿਆ ਜਾਣਾ ਸੀ ਫਿਰ ਤਾਂ।
ਨਹੀਂ, ਚਲੋ ਇਹ ਵੀ ਤੁਹਾਡੀ ਗੱਲ ਜਾਇਜ਼ ਹੈ ਜੀ। ਜਦੋਂ ਮੈਂ ਤਾਂ ਇਹ ਬਿਲਕੁਲ ਕਹਿਣਾ ਚਾਹੁੰਦਾ, ਜੇ ਤੁਸੀਂ ਇਨਫਰਾਸਟ੍ਰਕਚਰ ਤੋਂ ਬਾਹਰ ਹੋ, ਜਿੱਥੇ ਕਾਰ ਦੀ ਫੈਸਿਲਿਟੀ ਹੈ, ਉੱਥੇ ਕਾਰ ਲੈ ਕੇ ਜਾਣੀ ਚਾਹੀਦੀ ਹੈ। ਜੇ ਤੁਹਾਡੇ ਕੋਲ ਅਵੇਲੇਬਿਲਿਟੀ ਹੈ ਕਾਰ ਦੀ, ਤੇ ਕਾਰ ਤੇ ਜਾਓ।
ਜਿੱਥੇ ਤਲਵਾਰਾਂ ਵੱਜੀਆਂ ਸੀ, ਉੱਥੇ ਪਿੱਛੇ ਕਾਰਾਂ ਵੀ ਖੜੀਆਂ ਸੀ ਤੇ ਆਟੋ ਵੀ ਖੜੇ ਸੀ। ਮੈਨੂੰ ਨਹੀਂ ਲੱਗਾ ਸੀਗਾ ਕਿ ਉਸ ਸਕੂਟਰ ਵਾਲਾ ਸਿਸਟਮ ਸੀਗਾ ਜੀ।
ਨਹੀਂ, ਇਹ ਤੁਹਾਡੀ ਗੱਲ ਰਾਈਟ ਹੈ ਜੀ। ਉਹ ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ ਵਾਲਾ ਏਰੀਆ, ਜਿੱਥੇ ਸਾਰੀ ਫੈਸਿਲਿਟੀ ਗਵਰਨਮੈਂਟ ਦੁਆਰਾ ਦਿੱਤੀ ਗਈ ਹੈ, ਰੋਡ ਬਹੁਤ ਖੁੱਲੀ ਹੈ, ਉੱਥੇ ਕਾਰ ਜਾ ਸਕਦੀ ਸੀ। ਉੱਥੇ ਉਹਨਾਂ ਦੀ ਇੱਕ ਚੂਕ ਵੀ ਹੋ ਸਕਦੀ ਕਿ ਕਾਰ ਲੈ ਕੇ ਨਹੀਂ ਗਏ।
ਕਿਤੇ ਨਾ ਕਿਤੇ ਦੇਖਦੇ ਹੋ ਕਿ ਉਹਨਾਂ ਦੀ ਇੱਕ ਗਲਤੀ ਕਰਕੇ ਮੁਲਾਜ਼ਮ ਦੀ ਜਿਹੜੀ ਜਾਨ ਉਹ ਵੀ ਖਤਰੇ 'ਚ ਪੈ ਸਕਦੀ ਸੀਗੀ?
ਦੇਖੋ, ਮੈਨੂੰ ਤਾਂ ਫਿਲਹਾਲ ਮੁਲਾਜ਼ਮ ਕਰਕੇ ਉਹਨਾਂ ਦੀ ਜਾਨ ਖਤਰੇ 'ਚ ਪਈ ਦਿਖੀ ਹੈ, ਕਿਉਂਕਿ ਜੇ ਮੁਲਾਜ਼ਮ, ਮੈਂ ਫਿਰ
ਮਤਲਬ ਮੁਲਾਜ਼ਮ ਵਿਚਾਰਾ ਮੋਟਰਸਾਈਕਲ ਤੇ ਬਹਿ ਕੇ ਜਾਵੇ ਤਾਂ ਵੀ ਮੁਲਾਜ਼ਮ ਗਲਤ ਹੈ, ਕਮਿਸ਼ਨਰ ਆਪਣੀ ਕੁਰਸੀ ਤੇ ਬੈਠਾ ਹੋਇਆ, ਉੱਤੇ ਇਲਜ਼ਾਮ ਲੱਗ ਰਹੇ ਆ ਜੀ ਕਮਿਸ਼ਨਰ ਕਰਕੇ ਆਹ ਚੀਜ਼ ਹੋ ਗਈ। ਕਮਿਸ਼ਨਰ ਦਾ ਵਿੱਚ ਕੀ ਰੋਲ ਹੈ? ਕਮਿਸ਼ਨਰ ਜਲੰਧਰ ਵੀ ਰਹਿ ਕੇ ਬੜਾ ਵਧੀਆ ਰਹਿ ਕੇ ਗਏ, ਇੱਥੇ ਵੀ।
ਮੈਂ ਕਦੀ ਵੀ ਆਪਣੇ ਬਿਆਨ 'ਚ ਕਿ ਕਮਿਸ਼ਨਰ ਸਾਹਿਬ ਦੀ ਗਲਤੀ ਨਹੀਂ ਕਹਿ ਰਿਹਾ। ਮੈਂ ਕਹਿ ਰਿਹਾ 1% ਬੰਦਾ ਕੋਈ ਵੀ ਰੋਂਗ ਹੋ ਸਕਦਾ ਹੈ। ਇਸ ਦੇ ਵਿੱਚ ਉਹਨਾਂ ਦੀ ਸੁਰੱਖਿਆ ਦੇ ਵਿੱਚ ਬਿਲਕੁਲ ਚੂਕ ਹੋਈ ਹੈ, ਇਹ 'ਚ ਦੋ ਰਾਏ ਨਹੀਂ ਹੈ। ਜਿਹੜਾ ਸੁਰੱਖਿਆ ਕਰਮੀ ਹੈ, ਉਹ ਆਪਣੇ ਨਾਲ ਵੀਆਈਪੀ ਦੇ ਲੱਗਿਆ ਉਹਦੀ ਜਾਨ ਬਚਾਉਣ ਲਈ। ਜਦੋਂ ਉਹਨਾਂ ਨੂੰ ਵਾਰਦਾਤ ਹੋਈ, ਉਹਨੂੰ ਨਾਲ ਸਾਈਡ ਤੇ ਲੈ ਗਏ। ਜਦੋਂ ਮੈਂ ਕਹਿੰਦਾ ਚਲੋ ਸਭ ਕੁਝ ਹੋ ਗਿਆ ਕਿ ਉਹਨਾਂ ਦੇ ਵੱਜ ਗਈਆਂ, ਸਭ ਕੁਝ ਹੋ ਗਿਆ, ਉਸ ਦੇ ਬਾਅਦ ਅਸੀਂ ਦੇਖ ਰਹੇ ਇੱਕ ਵੀਡੀਓ ਜ਼ਾਹਿਰ ਹੋ ਰਹੀ ਹੈ ਜਿਸ ਦੇ ਵਿੱਚ ਉਹ ਰੋਡ ਦੇ ਉੱਤੇ ਲੰਮੇ ਪਏ ਤੇ ਗਨਮੈਨ ਪਿੱਛੇ ਮੁੜ ਕੇ ਜਾ ਰਿਹਾ ਹੈ। ਹਾਲਾਂਕਿ ਉਹਦਾ ਫਰਜ਼ ਬਣਦਾ ਸੀ ਉਸ ਤੋਂ ਬਾਅਦ ਉਹਨੂੰ ਉਠਾਉਣਾ, ਸਿਵਲ ਹਸਪੀਟਲ ਲੈ ਕੇ ਜਾਣਾ। ਆਮ ਲੋਕਾਂ ਨੇ ਉਹਨਾਂ ਨੂੰ ਉਠਾਇਆ, ਆਟੋ 'ਚ ਰੱਖਿਆ ਤੇ ਸਿਵਲ ਹਸਪੀਟਲ ਲੈ ਕੇ ਗਏ। ਗਨਮੈਨ ਦੀ ਵੀਡੀਓ ਜਿਹੜੀ ਹੈ ਉਸ 'ਚ ਦਿਖ ਰਿਹਾ ਕਿ ਉਹ ਜਿੱਥੇ ਸੱਟ ਲੱਗੀ, ਉਸ ਤੋਂ ਬਾਅਦ ਨੈਗੇਟਿਵ ਹੋ ਕੇ ਨਿਕਲ ਗਿਆ। That is wrong.
ਮਤਲਬ ਗਲਤੀ ਤਾਂ ਫਿਰ ਵੀ ਦੋਨੋਂ ਬੰਨੇ ਹੀ ਹੋ ਗਈ।
ਨਹੀਂ, ਚਲੋ ਮੈਂ ਤਾਂ ਫਿਰ ਇਹ ਗੱਲ ਕਹਿੰਦਾ ਕਿ ਇਨਫਰਾਸਟ੍ਰਕਚਰ ਦੇ ਵਿੱਚ ਜੇ ਤੁਹਾਨੂੰ ਫੈਸਿਲਿਟੀ ਪ੍ਰੋਵਾਈਡ ਹੈ, ਤੁਹਾਡੇ ਕੋਲ ਹੈ ਕਾਰ, ਤਾਂ ਤੁਹਾਨੂੰ ਕਾਰ 'ਚ ਜਾਣਾ ਚਾਹੀਦਾ।
ਸੋ ਥਾਪੜ ਜੀ ਨਾਲ ਗੱਲਬਾਤ ਕਰ ਲਾਂਗੇ। ਸਰ, ਆਓ ਜ਼ਰਾ ਇੱਧਰ ਤੁਸੀਂ ਵੀ। ਥਾਪੜ ਜੀ, ਲਗਾਤਾਰ ਜਿਹੜਾ ਹੈ ਇਸ ਤਰ੍ਹਾਂ ਦੇ ਜਿਹੜੇ ਹਮਲੇ ਹੋ ਰਹੇ ਆ, ਕੀ ਕਹਿਣਾ ਤੁਹਾਡਾ ਇਸ ਬਾਰੇ?
ਦੇਖੋ ਜੀ, ਜਿਹੜੇ ਲਗਾਤਾਰ ਹਮਲੇ ਹੋ ਰਹੇ, ਹਮੇਸ਼ਾ ਕੀ ਟਾਰਗੇਟ ਹਿੰਦੂ ਨੇਤਾ ਨੂੰ ਬਣਾਇਆ ਜਾਂਦਾ ਵਾ। ਤੇ ਅਸੀਂ ਜਿਹੜੀ ਆਪਣੀ ਆਵਾਜ਼ ਹੈ, ਹਮੇਸ਼ਾ ਸਮਾਜ ਦੇ ਲਈ ਅਸੀਂ ਆਪਣਾ ਕੰਮ ਕਰਦੇ ਹਾਂ। ਹੋਰ ਵੀ ਸਾਡੇ ਜਿਹੜੇ ਹਿੰਦੂ ਨੇਤਾ ਸਮਾਜ ਦੇ ਲਈ ਕਰਦੇ ਆ, ਤੇ ਹਮੇਸ਼ਾ ਕਿਤੇ ਨਾ ਕਿਤੇ ਜਿਹੜਾ ਹਿੰਦੂ ਨੇਤਾ ਨੂੰ ਟਾਰਗੇਟ ਬਣਾਇਆ ਜਾਂਦਾ। ਸੂਰੀ ਸਾਹਿਬ ਮਾਰੇ ਗਏ, ਮਹਾਜਨ ਸਾਹਿਬ ਤੇ ਗੋਲੀਆਂ ਚੱਲੀਆਂ ਤੇ ਗਨੇਜਾ ਜੀ ਮਾਰੇ ਗਏ, ਹਮੇਸ਼ਾ ਹਿੰਦੂ ਨੇਤਾ ਹੀ ਮਾਰੇ ਜਾਂਦੇ ਆ। ਅਸੀਂ ਸਰਕਾਰਾਂ ਕੋ ਤੇ ਪ੍ਰਸ਼ਾਸਨ ਕੋ ਹਮੇਸ਼ਾ ਇਹੀ ਮੰਗ ਕਰਦੇ ਹਾਂ ਕਿ ਜੇ ਅਗਰ ਅਸੀਂ ਬੋਲਦੇ ਹਾਂ, ਅਸੀਂ ਨਾ ਬੋਲਾਂਗੇ ਤੇ ਸਮਾਜ ਦੇ ਲੋਕ ਕਿੱਥੇ ਜਾਣਗੇ, ਸਮਾਜ ਨੂੰ ਕੌਣ ਮਾਰਗਦਰਸ਼ਨ ਦੇਗਾ? ਕਿਤੇ ਨਾ ਕਿਤੇ ਜਿਹੜੇ ਪ੍ਰਧਾਨ ਹੈ ਕਿਸੇ, ਚਾਹੇ ਕਿਸੇ ਸੰਸਥਾ, ਚਾਹੇ ਧਾਰਮਿਕ ਸੰਸਥਾ, ਚਾਹੇ ਪੋਲੀਟੀਕਲ ਸੰਸਥਾ ਦੇ ਨਾਲ ਜੁਆਇਨ ਆ, ਅਸੀਂ ਸਮਾਜ ਦੇ ਲਈ ਕੰਮ ਕਰਦੇ ਹਾਂ। ਪਰ ਉਹ ਕਿਤੇ ਨਾ ਕਿਤੇ ਜਦੋਂ ਗੋਲੀ ਵੱਜਦੀ ਜਾਂ ਕੁਝ ਹੁੰਦਾ ਤਾਂ ਸਾਨੂੰ ਦੁੱਖ ਲੱਗਦਾ। ਮੈਂ ਅੱਜ ਗੋਰਾ ਥਾਪੜ ਜੀ ਤੇ ਜਿਹੜਾ ਹਮਲਾ ਹੋਇਆ ਲੁਧਿਆਣੇ ਵਿੱਚ, ਮੈਂ ਉਹਦੇ ਕੜੇ ਸ਼ਬਦਾਂ ਨਾਲ ਨਿੰਦਿਆ ਕਰਦਾ, ਇਦਾਂ ਨਹੀਂ ਹੋਣਾ ਚਾਹੀਦਾ ਸੀ।
ਪਰ ਥਾਪੜ ਜੀ ਦੇਖੋ, ਜਿਨ੍ਹਾਂ ਉੱਤੇ ਹਮਲਾ ਹੋਇਆ, ਆਖਿਰ ਗਲਤ ਉਹ ਵੀ ਬੋਲਦੇ ਸੀਗੇ, ਜਿਨ੍ਹਾਂ ਨੇ ਤਲਵਾਰਾਂ ਮਾਰੀਆਂ ਉਹ ਵੀ ਗਲਤ ਹੈ, ਕਿਉਂਕਿ ਉਹਨਾਂ ਨੇ ਵੀ ਕਾਨੂੰਨ ਜਿਹੜਾ ਵਾ ਹੱਥ 'ਚ ਲਿੱਤਾ ਹੈ। ਤਾਂ ਦੋਨੋਂ ਪਾਰਟੀਆਂ ਗਲਤ ਹੈ। ਇਸ ਲਈ ਇਸ ਚੀਜ਼ ਨੂੰ ਜੇ ਆਪਾਂ ਰੋਕਣਾ ਚਾਹਵੇ ਤੇ ਹੋ ਸਕਦਾ ਸੀਗਾ ਕਿ ਸ਼ਾਇਦ ਆਪਾਂ ਜੇ ਵਿਵਾਦਿਤ ਜ਼ਿਆਦਾ ਬਿਆਨ ਨਾ ਦਿੰਦੇ, ਕਿਉਂਕਿ ਅੱਜ ਕੱਲ ਦੇ ਵਿੱਚ ਕੀ ਇੱਕ ਟ੍ਰੈਂਡ ਚੱਲ ਪਿਆ, ਕੋਈ ਸਹੀ ਵੀ ਹੋਵੇ ਤੇ ਲੋਕੀ ਇਹੀ ਕਹਿੰਦੇ ਕਿ ਜੇ ਸ਼ਿਵ ਸੈਨਾ ਨੇ ਜੇ ਕਿਸੇ ਦੇ ਉੱਤੇ ਹਮਲਾ, ਇਹਨਾਂ ਦੇ ਉੱਤੇ ਹਮਲਾ ਹੋਇਆ, ਸ਼ਾਇਦ ਇਹਨਾਂ ਨੇ ਆਪ ਕਰਾਇਆ ਹੋਊਗਾ ਗਨਮੈਨ ਲੈਣ ਲਈ। ਇਸ ਚੀਜ਼ ਨੂੰ ਕਿਸ ਨਿਗਾਹ ਨਾਲ ਦੇਖਦੇ ਹੋ?
ਦੇਖੋ ਜੀ, ਜਿਹੜੇ ਤੇ ਲੋਕ ਆਪਣੇ ਆਪ ਤੇ ਹਮਲਾ ਕਰਵਾਉਂਦੇ ਆ, ਤੇ ਉਹ ਪ੍ਰਸ਼ਾਸਨ ਦੀ ਜਿਹੜੀ ਇਨਕੁਆਇਰੀ ਦੇ ਵਿੱਚ ਪਾਏ ਜਾਂਦੇ ਤੇ ਪ੍ਰਸ਼ਾਸਨ ਉਹਨਾਂ ਦੇ ਉੱਤੇ ਕਾਰਵਾਈ ਵੀ ਕਰਦਾ ਵਾ। ਮੇਰੇ ਉੱਤੇ ਹਮਲਾ ਹੋਇਆ, ਵਿਧੀਵਤ ਫਾਟਕ ਮੇਰੇ ਤੇ ਹਮਲਾ ਹੋਇਆ, ਪੂਰੇ ਪ੍ਰਸ਼ਾਸਨ ਨੂੰ ਪਤਾ, ਸਾਡੇ ਵੱਲੋਂ ਪਰਚਾ ਦਰਜ ਹੋਇਆ ਮਕਸੂਦਾ ਥਾਣੇ। ਮੇਰੇ ਘਰ ਦੇ ਵਿੱਚ ਪੈਟਰੋਲ ਬੰਬ ਸੁੱਟਿਆ ਗਿਆ, ਉਹ ਪਰਚਾ ਦਰਜ ਹੋਇਆ। ਪਰ ਕਿਤੇ ਨਾ ਕਿਤੇ ਅਸੀਂ ਤਾਂ ਬੋਲਦੇ ਹਾਂ ਕਿ ਆਪਣੇ ਸਮਾਜ ਦੇ ਹੱਕ ਲਈ। ਅਸੀਂ ਕਿਸੇ ਨੂੰ ਕਿਸੇ ਵੀ ਸਾਡੀ ਮੇਰੀ ਕਿਸੇ ਕਮਿਊਨਿਟੀ ਨਾਲ ਸਾਡੀ ਲੜਾਈ ਨਹੀਂ ਸਾਡੇ।
ਬਿਲਕੁਲ ਇਹੀ ਗੱਲ ਕਰ ਰਿਹਾ ਮੈਂ, ਤੁਹਾਡੀ ਗੱਲ ਕੱਟ ਰਿਹਾ ਕਿ ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਜਿਹੜੀ ਪੀੜਿਤ ਮਹਿਲਾ ਵਾ, ਉਹਨਾਂ ਦੇ ਹੱਕ ਦੇ ਵਿੱਚ ਤੁਸੀਂ ਜਾਏ ਖੜਦੇ ਹੋ, ਤੁਹਾਡੇ ਵੱਲੋਂ ਜਿਹੜੇ ਆ ਵਿਵਾਦਿਤ ਬਿਆਨ ਦਿੱਤੇ ਜਾਂਦੇ, ਜੇ ਬਾਕੀ ਦਿੰਦੇ ਆ ਤਾਂ ਉਹ ਗਲਤੀ ਹੋਇਆ ਫਿਰ, ਜਾਂ ਤੁਸੀਂ ਗਲਤ ਹੋ, ਤੁਸੀਂ ਉਹਨਾਂ ਦੇ ਕਹਿਣੇ ਤੇ ਨਹੀਂ ਤੁਰਦੇ?
ਨਹੀਂ ਜੀ ਨਹੀਂ, ਦੇਖੋ ਮੇਰੀ ਗੱਲ ਸੁਣੋ, ਇਹ ਮੈਂ ਜਿੱਦਾਂ ਸਾਡੇ ਰਾਸ਼ਟਰੀ ਚੇਅਰਮੈਨ ਜੀ ਨੇ ਦੱਸਿਆ ਕਿ ਹਰ ਬੰਦੇ ਦਾ ਆਪਣਾ ਆਪਣਾ ਮਾਈਂਡ ਹੈ, ਤੇ ਅਸੀਂ ਤਾਂ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ, ਉਹਨਾਂ ਦੇ ਦਿਸ਼ਾ ਅਨੁਸਾਰ ਚੱਲਦੇ ਹਾਂ। ਸਾਡੀ ਕਿਸੇ ਕਮਿਊਨਿਟੀ ਦੇ ਨਾਲ ਲੜਾਈ ਨਹੀਂ, ਸਾਡੀ ਜਿਹੜਾ ਕਿ ਸਮਾਜ ਦੇ ਵਿੱਚ ਬੁਰਾਈ ਹੈ, ਸਾਡੀ ਜਿਹੜੀ ਲੜਾਈ ਉਸ ਬੁਰਾਈ ਦੇ ਨਾਲ ਹੈ ਕਿ ਸਾਰੇ ਅਗਰ ਅਸੀਂ ਕਿ ਸਿੱਖ ਕਮਿਊਨਿਟੀ ਨੂੰ ਅਸੀਂ ਗਲਤ ਕਹੀਏ, ਕਿਉਂ ਗਲਤ ਕਹੀਏ? ਉਹ ਸਾਡੇ ਭਰਾ ਨੇ। ਨੌ ਮਾ ਹਿੰਦੂ ਸਿੱਖ ਨੌ ਇੱਕ ਨੌ ਮਾਸ ਦਾ ਰਿਸ਼ਤਾ ਵਾ। ਪਰ ਜਿਹੜੇ ਕਿ ਉਹ ਇਹ ਨਹੀਂ ਕਿ ਸਾਰੇ ਹਿੰਦੂ ਵੀ ਸਾਰੇ ਸਹੀ ਆ, ਸਾਡੇ ਹਿੰਦੂਆਂ 'ਚ ਵੀ ਕੋਈ ਬੰਦੇ ਇੱਦਾਂ ਦੇ ਆ ਜਿਹੜੇ ਕੋਈ ਭੜਕਾਊ ਭਾਸ਼ਣ ਦਿੰਦੇ ਆ, ਸਮਾਜ ਨੂੰ, ਆਪਣੇ ਸੂਬੇ ਨੂੰ, ਪੰਜਾਬ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਕਿ ਭਾਈ ਤੁਸੀਂ ਜਿਹੜੇ ਕੋਈ ਬਿਆਨ ਦੇਣੇ ਸੋਚ ਸਮਝ ਕੇ ਦਿਓ, ਆਪਣੇ ਸਮਾਜ ਦੇ ਲਈ ਬਿਆਨ ਦਿਓ, ਆਪਣੇ ਦੇਸ਼ ਲਈ ਬਿਆਨ ਦਿਓ, ਪਰ ਕਿਸੇ ਨੂੰ ਗਲਤ ਨਾ ਕਹੋ।
ਸੋ ਪਬਲਿਕ ਨੂੰ ਕਿਸ ਤਰ੍ਹਾਂ ਮੈਸੇਜ ਦੇਣਾ ਚਾਹੋਗੇ ਜਾਂ ਪ੍ਰਸ਼ਾਸਨ ਨੂੰ ਕੁਝ ਕਹਿਣਾ ਚਾਹੋਗੇ ਜਿਹੜੀ ਇਹ ਵਾਰਦਾਤ ਹੋਈ ਹੈ?
ਬਿਲਕੁਲ ਜੀ, ਪਬਲਿਕ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹਾਂਗਾ ਕਿ ਤੁਸੀਂ ਜਿਹੜਾ ਜਿੱਦਾਂ ਕਿ ਗੋਲੀ ਚੱਲੀ ਹੈ ਕਿ ਇਹਦੇ ਕੋਈ ਹਿੰਸਾ ਨਾ ਫੈਲਾਓ। ਤਾਂ ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਮੰਗ ਕਰਾਂਗੇ ਕਿ ਜਿਨ੍ਹਾਂ ਨੇ ਇਹ ਕਾਂਡ ਕੀਤਾ, ਉਹਨਾਂ ਨੂੰ ਫੜ ਕੇ ਜਲਦ ਤੋਂ ਜਲਦ ਜੇਲ੍ਹ ਭੇਜਿਆ ਜਾਵੇ ਤਾਂ ਕਿ ਅੱਗੋਂ ਕੋਈ ਹੋਣੀ ਅਣਹੋਣੀ ਘਟਨਾ ਨਾ ਹੋ ਸਕੇ।
ਸੋ ਇਹ ਸੀਗੇ ਸਾਡੇ ਨਾਲ ਨਰਿੰਦਰ ਥੱਪੜ, ਜਿਨ੍ਹਾਂ ਨੇ ਇਹ ਵੀ ਚੀਜ਼ ਮੰਨੀ ਹੈ ਕਿ ਸਾਰੇ ਹਿੰਦੂ ਵੀ ਸਹੀ ਨਹੀਂ, ਸਾਰੇ ਸਿੱਖ ਵੀ ਸਹੀ ਨਹੀਂ, ਹਰ ਕਿਸੇ ਕਮਿਊਨਿਟੀ ਦੇ ਵਿੱਚ ਕੋਈ ਨਾ ਕੋਈ ਮਾੜਾ ਵਿਅਕਤੀ ਜਿਹੜਾ ਅਨਸਰ ਹੁੰਦਾ ਹੀ ਹੁੰਦਾ, ਜਿਹਦੇ ਕਰਕੇ ਵਿਵਾਦ ਹੋਣੇ ਜਿਹੜੇ ਇਹ ਸ਼ੁਰੂ ਹੋ ਜਾਂਦੇ ਆ। ਸੋ ਇਹਨਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਭੜਕਾਊ ਜਿਹੜੇ ਭਾਸ਼ਣ ਆ ਉਹ ਬਿਲਕੁਲ ਇਸ ਤਰ੍ਹਾਂ ਦੇ ਨਾ ਦੇਣ ਤਾਂ ਕਿ ਕਿਸੇ ਦੇ ਮਨ ਦੇ ਵਿੱਚ ਖਟਾਸ ਹੋਵੇ, ਤੇ ਜਿਹੜੇ ਬਾਕੀ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ, ਇਹ ਵੀ ਜਿਹੜੀ ਚੀਜ਼ਾਂ ਆ ਬਿਲਕੁਲ ਬੰਦ ਹੋਣੇ ਚਾਹੀਦੇ, ਕਿਉਂਕਿ ਇਹ ਵੀ ਚੀਜ਼ ਜਿਹੜੀ ਹੈ ਬਹੁਤ ਗਲਤ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਈ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਜਲਦੀ ਜਿਹੜੇ ਮੁਜਰਮਾਂ ਨੂੰ ਜਿਹੜਾ ਅਰੈਸਟ ਕਰਦਾ ਹੈ ਤੇ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਕਰਦਾ ਹੈ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।